ਰਾਮਪਾਲ ਬੈਨੀਵਾਲ, ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ।
ਆਪਾਂ ਅੱਜ ਸਟੈਚੂ ਬਣਾਇਆ ਹੈ, ਕੋਈ ਯਾਦ ਕੀਤਾ ਉਹਨਾਂ ਦੀ ਬਰਸੀ ਤੇ, ਕੀ ਕਹਿਣਾ ਚਾਹੋਗੇ, ਕਿਵੇਂ ਮਨ ਚ ਆਇਆ?
ਮੈਂ ਇਹਨਾਂ ਦਾ ਬਹੁਤ ਵੱਡਾ ਫੈਨ ਆ। ਇਹਨਾਂ ਨੂੰ ਮੈਂ ਸਮਝਦਾ Sardool Sikander, ਸੁਰ ਸਿਕੰਦਰ, ਸੁਰਾਂ ਦੇ ਸਿਕੰਦਰ, ਸੁਰਾਂ ਦੇ ਬਾਦਸ਼ਾਹ, ਔਰ ਜਿਨ੍ਹਾਂ ਨੇ ਬਹੁਤ ਹੀ ਵੱਡੀ, ਬਹੁਤ ਹੀ ਅੱਛੀ ਲੋਕ ਗਾਇਕੀ ਕੀਤੀ ਔਰ ਗੀਤ ਅੱਜ ਵੀ ਉੱਦਾਂ ਹੀ ਚੱਲ ਰਹੇ ਨੇ ਇਹਨਾਂ ਦੇ। ਔਰ ਦੋਨੋਂ ਜੋੜੀ ਅ- ਅਮਨ ਨੂਰੀ ਤੇ ਇਹਨਾਂ ਨੇ ਜੋ ਗਾਇਕੀ ਕਰਤੀ, ਲੋਕ ਉਹਨਾਂ ਨੂੰ ਚਾਹੁੰਦੇ ਨੇ ਦਿਲੋਂ, ਮੈਂ ਵੀ ਚਾਹੁੰਦਾ। ਤਾਂ ਅੱਜ ਅਸੀਂ ਇਹਨਾਂ ਦੀ ਬਰਸੀ ਜੋ ਹੈ ਚੌਥੀ ਬਰਸੀ ਮਨਾ ਰਹੇ ਹਾਂ। ਉਹ ਸਾਥੋਂ ਵਿਛੜ ਗਏ, ਚਲੇ ਗਏ, ਪਰ ਅਸੀਂ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ। ਮੈਂ ਇਹ ਮਾਡਲ ਤਿਆਰ ਕੀਤਾ ਨਿਰੋਲ ਸੂਪ ਤੋਂ। ਨਿਰੋਲ ਸੌਂਤੀ ਮੈਂ ਅਕਸਰ ਮਾਡਲਿੰਗ ਕਰਦਾ ਔਰ ਇਹ ਮਾਡਲਿੰਗ ਕੀਤੀ ਹੈ। ਮਾਡਲਿੰਗ ਹਜੇ ਅਧੂਰੀ ਆ ਕਿਉਂਕਿ ਬਰਸੀ ਨੇੜੇ ਆ ਗਈ ਸੀ, ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਲਦੀ ਤਿਆਰ ਕੀਤਾ। ਹੁਣ ਇਹਨਾਂ ਦੇ ਹੱਥ ਲਗਾਉਣੇ, ਮਾਈਕ ਫੜਿਆ ਜਾਣਾ, ਉੱਦਾਂ ਗਾਉਂਦੇ ਦਿਖਾਉਣਾ, ਜਿੱਦਾਂ ਸਟੇਜ ਦੇ ਉੱਤੇ ਗਾ ਰਹੇ ਸੀ ਉਸੇ ਤਰ੍ਹਾਂ ਇਹਨਾਂ ਦੀ ਇੱਕ ਚਾਦਰਾ ਬੰਨ੍ਹ ਕੇ, ਕਲੀਆਂ ਵਾਲਾ ਕੁੜਤਾ ਪਾ ਕੇ ਇਹਨਾਂ ਦਾ ਬਣਾਉਣਾ ਗਾ। ਔਰ ਮੇਰੀ ਇੱਛਾ ਕਿ ਮੈਂ ਮੇਰੀ ਭੈਣ ਅਮਨ ਨੂਰੀ ਨੂੰ ਇਹ ਗਿਫਟ ਦੇਵਾਂ ਤਿਆਰ ਕਰਨ ਤੋਂ ਬਾਅਦ, ਤੇ ਇਹ ਇਹ ਇਹੀ ਮੇਰੀ ਜੋ ਹੈ ਇੱਛਾ ਹੈ, ਇੱਥੇ ਵੀ ਇਹਨਾਂ ਦੀ ਯਾਦ ਦੇ ਵਿੱਚ ਕੁਝ ਕੀਤਾ ਜਾਵੇ, ਅਸੀਂ ਕਰਾਂਗੇ।
ਕਦੇ ਮਿਲੇ ਵੀ Sardool Sikander ਤੁਸੀਂ ਪਹਿਲਾਂ ਕਦੇ ਜਦੋਂ?
ਹਾਂ, Sardool Sikander ਜੀ ਨੂੰ ਮੈਂ ਇੱਕ ਦੋ ਵਾਰ ਮਿਲਿਆ ਔਰ ਇਹਨਾਂ ਨੂੰ ਮੈਂ ਇੱਕ ਸਕੈਚ ਬਣਾ ਕੇ ਦਿੱਤਾ ਸੀ ਇਹਨਾਂ ਦੇ Sardool Sikander ਨੂੰ। ਸਾਡੇ ਜਾਗਰਨ ਸੀਗਾ, ਜਾਗਰਨ ਤੇ ਆਏ ਸੀ, ਬਹੁਤ ਪਹਿਲੇ ਦੀ ਗੱਲ ਆ, ਜਿੱਥੋਂ ਤੱਕ ਮੈਨੂੰ ਯਾਦ ਆਉਂਦਾ ਦੋ ਹਜ਼ਾਰ ਛੇ ਛੇ ਦੇ ਕਰੀਬ ਦੀ ਗੱਲ ਆ, ਸਤਾਰਾਂ ਅਠਾਰਾਂ ਸਾਲ ਹੋ ਗਏ। ਔਰ ਉਹਨਾਂ ਨੇ ਸਟੇਜ ਤੇ ਅਨਾਉਂਸ ਕੀਤਾ ਕਿ ਮੇਰੇ ਨਾਲੋਂ ਵੀ ਕਿਤੇ ਸੋਹਣਾ ਇਹ ਸਕੈਚ ਬਣਾਇਆ ਹੈਗਾ। ਉਹ ਮੈਨੂੰ ਬੜਾ ਹੌਸਲਾ ਵੀ ਹੋਇਆ ਔਰ ਇੱਕ ਕਲਾਕਾਰ ਨੇ ਕਲਾਕਾਰ ਦੀ ਇੱਕ ਤਾਰੀਫ ਕੀਤੀ, ਜਾਂ ਇਹ ਲਾ ਲਓ ਵੀ ਲੋਕਾਂ ਨੇ ਵੀ ਬੜਾ ਉਹਨੂੰ ਪਸੰਦ ਕੀਤਾ, ਉਹਨਾਂ ਨੂੰ ਵੀ ਔਰ ਸਕੈਚ ਨੂੰ ਵੀ। ਔਰ ਉਹ ਮੇਰੇ ਅੱਜ ਵੀ ਯਾਦ ਆ ਉਹਨਾਂ ਦੀਆਂ ਗੱਲਾਂ।
ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ ਸਟੈਚੂ ਤਿਆਰ ਕੀਤਾ ਹੈਗਾ? ਅਹ ਐਂ ਲੱਗਦਾ ਜਿਵੇਂ ਹੁਣ ਬੋਲਣਗੇ, ਕਾਫੀ ਮਿਹਨਤ ਕੀਤੀ ਹੈ।
ਸਮਾਂ ਵੈਸੇ ਬਿਜ਼ਨਸ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸ ਵੀਹ ਮਿੰਟ, ਕਦੇ ਘੰਟਾ ਕੱਢਦਾ। ਵੈਸੇ ਮੈਂ ਆਪਣਾ ਇਹ ਅੰਦਾਜ਼ਾ ਵੀ ਮੈਂ ਮਹੀਨੇ ਕੁ ਦੇ ਵਿੱਚ ਮਾਡਲਿੰਗ ਕਰ ਦਿੰਦਾ, ਤਿਆਰ ਕਰ ਦਿੰਦਾ ਇੱਦਾਂ। ਤਾਂ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਵਿੱਚ ਬਿਜ਼ਨਸ ਵੀ ਹੈ। ਮੈਂ ਇੱਥੇ ਬੈਨੀਵਾਲ ਕਲਚਰ ਪਾਰਕ ਬਣਾਇਆ ਔਰ ਕਲਚਰ ਪਾਰਕ ਬਣਾਉਣ ਦਾ ਮਕਸਦ ਮੇਰਾ ਇਹੀ ਸੀ ਕਿ ਇੱਥੇ ਮੈਂ ਆਪਣਾ ਵਿਰਾਸਤ ਪੇਸ਼ ਕਰ ਸਕਾਂ, ਕੋਈ ਗਾਇਕ ਪੇਸ਼ ਕਰ ਸਕਾਂ, ਕੋਈ ਸਟਾਰ ਪੇਸ਼ ਕਰ ਸਕਾਂ, ਕੋਈ ਅ, ਰਾਜਨੀਤਿਕ ਲੋਕ ਵੀ ਪੇਸ਼ ਕਰ ਸਕਾਂ, ਤਾਂ ਕਿ ਵੀ ਅ, ਬੱਚੇ ਦੇਖਣ ਲੋਕ। ਸਾਡਾ ਏਰੀਆ ਜਿਹੜਾ ਹੈ ਇੱਦਾਂ ਦਾ ਵੀ ਇੱਥੇ ਬੱਚਿਆਂ ਨੂੰ ਲੋੜ ਆ ਇੱਦਾਂ ਦੀ, ਵੀ ਪਤਾ ਚੱਲੇ ਉਹਨਾਂ ਨੂੰ ਸਾਡੀ ਵਿਰਾਸਤ।
ਪਰਿਵਾਰ ਨਾਲ ਵੀ ਗੱਲ ਕੀਤੀ ਕਦੇ?
Sardool Sikander ਦੇ ਪਰਿਵਾਰ ਨਾਲ ਵੀ ਗੱਲ ਹੋਈ ਹੈ ਕਦੇ?
ਆ ਪਰਿਵਾਰ ਨਾਲ ਮੇਰੀ ਗੱਲ ਬਹੁਤੀ ਨਹੀਂ ਹੋਈ, ਇੱਕ ਦੋ ਵਾਰ ਹੋਈ ਆ ਅ, ਬੀਬਾ ਜੀ ਨਾਲ, ਤੇ WhatsApp ਤੇ ਜ਼ਰੂਰ ਇੱਕ ਦੋ ਵਾਰ ਗੱਲ ਹੋਈ ਆ ਵੀ ਮੈਂ ਬੀਬਾ ਜੀ ਤਿਆਰ ਕਰ ਰਿਹਾ ਗਾ, ਤੇ ਉਹਨਾਂ ਨੇ ਬੜਾ ਲਾਈਕ ਕੀਤਾ, ਮੇਰਾ ਧੰਨਵਾਦ ਵੀ ਕੀਤਾ ਇਸ ਗੱਲ ਤੇ ਵੀ ਤੁਸੀਂ ਉਹਨਾਂ ਨੂੰ ਤਿਆਰ ਕਰ ਰਹੇ ਹੋ। ਔਰ ਨੇਚਰਲੀ ਮੈਂ ਵੀ ਸਮਝਦਾ ਕਿ ਉਹਨਾਂ ਦੇ ਬੜਾ ਇੱਕ ਅ, ਸਦਮਾ ਲੱਗਿਆ, ਤੇ ਉਹਨਾਂ ਨੂੰ ਜਦ ਕੋਈ ਮਾਡਲ ਬਣਾਇਆ ਮੈਂ ਤਾਂ ਉਹਨਾਂ ਨੂੰ ਇੱਕ ਵਾਰੀ ਇਹ ਲੱਗਿਆ ਹੋਊਗਾ ਜ਼ਰੂਰ ਵੀ ਸਾਨੂੰ ਸਰਦੂਲ ਜੀ ਮਿਲ ਗਏ।